ਦਰਸ਼ਨ ਕਰਾਉਣ। Nanak ਗੁਰਮੁਖ ਦੇਖ ਦਿਖਾਏ। ਦੇਖੀ ਦੀ ਗੱਲ ਕਰੋ, ਸੁਣੀ ਦੀ ਗੱਲ ਨਾ ਕਰੋ। Gurbani ਕੀ ਹੈ? ਸੋ ਬੋਲਣਾ ਜੋ ਪੇਖੇ ਅੱਖੀ। ਭਗਤ ਉਹ ਹੈ ਜਿਹੜਾ ਅੱਖੀ ਦੇਖ ਕੇ ਗੱਲ ਕਰੇ, ਅੱਖੀ ਦੇਖੂਗਾ ਫਰਕ ਪਊਗਾ। ਉਹ ਸਮੇਂ ਗੱਲ ਹੋਰ ਸੀ, ਅੱਜ ਸਮੇਂ ਗੱਲ ਹੋਰ ਹੈ। ਗੱਲ ਨੂੰ ਹੁਣ ਦੇ ਸੰਦਰਭ ਦੇ ਵਿੱਚ ਅਰਥਾ ਕੇ ਦਿਖਾਵੇ, ਅੱਜ ਦੇ ਸੰਦਰਭ ਵਿੱਚ ਪ੍ਰਮਾਣ ਨਵੇਂ ਦਵੇ। ਉਹ ਦਿੱਤੇ ਹੋਏ ਨੇ, ਉਹ ਉਦੋਂ ਸੀ ਉਹਨਾਂ ਨੂੰ ਦੀਂਦੇ, ਤੈਨੂੰ ਕੀ ਦੀਂਦਾ ਅੱਜ? ਉਦੋਂ ਕੁਝ ਹੋਰ ਦੀਂਦਾ ਸੀ, ਸਵੇਰ ਨੂੰ ਕੁਝ ਹੋਰ ਦੀਂਦਾ, ਦੁਪਹਿਰ ਨੂੰ ਕੁਝ ਹੋਰ ਦੀਂਦਾ, ਸ਼ਾਮ ਨੂੰ ਕੁਝ ਹੋਰ ਦੀਂਦਾ, ਦੂਏ ਦਿਨ ਕੁਝ ਹੋਰ ਦੇਖਣਾ। ਅੱਜ ਦੇਖ ਤੈਨੂੰ ਕੀ ਦੀਂਦਾ ਉਹ ਦੱਸ।
ਅਣਖੰਡ ਸਰੂਪ ਅਡੰਡ ਪ੍ਰਭਾ।
ਅਨਖੰਡ ਸਰੂਪ, ਸਰੂਪ ਕੀ ਅਨਖੰਡ ਹੈ, ਖੰਡਨ ਨਹੀਂ ਕੀਤਾ ਜਾ ਸਕਦਾ, ਭੈ ਨਾਲ ਖੰਡਨ ਨਹੀਂ ਹੋ ਸਕਦਾ ਹੈ। ਜ਼ਬਾਨ ਨਹੀਂ ਤਿਲਮਲਾਉਂਦੀ, ਮੌਤ ਦਾ ਫੇਸ ਕਰਕੇ ਵੀ ਜ਼ਬਾਨ ਉਵੇਂ ਹੀ ਹੈ ਜਿਵੇਂ ਪਹਿਲਾਂ ਚੱਲਦੀ ਸੀ। ਚੱਲਦੀ ਸੀ ਨਾ ਧਰੂ ਦੀ ਪ੍ਰਹਲਾਦ ਦੀ ਉਵੇਂ ਚੱਲਦੀ ਸੀ, ਸਾਹਿਬਜ਼ਾਦਿਆਂ ਦੀ ਉਵੇਂ ਚੱਲਦੀ ਸੀ, ਕੋਈ ਪ੍ਰਭਾਵ ਨਹੀਂ ਉਹਦੇ ਤੇ।
ਅਣਡੰਡ ਪ੍ਰਭਾ।
ਪ੍ਰਭਾਵ ਡੰਡ ਹੈ, ਜਿਹਦੀ ਜੋਤ ਹੈ ਉਹ ਤੇ ਕੋਈ ਇਫੈਕਟ ਨਹੀਂ ਹੋਇਆ ਹੋਇਆ, ਮੱਧਮ ਨਹੀਂ ਹੋਈ ਜੋਤ, ਪ੍ਰੈਸ਼ਰ 'ਚ ਨਹੀਂ ਆਇਆ। ਪ੍ਰੈਸ਼ਰ 'ਚ ਆ ਜਾਣਾ ਅਣਡੰਡ ਪ੍ਰਭਾ, ਪ੍ਰੈਸ਼ਰ 'ਚ ਆ ਜਾਣਾ, ਪ੍ਰੈਸ਼ਰਾਈਜ਼ ਨਹੀਂ ਹੋ ਸਕੇ ਬਿਲਕੁਲ ਵੀ ਸਾਹਿਬਜ਼ਾਦੇ। ਚਲੋ ਬੜਿਆਂ ਨੇ ਤਾਂ ਕੀ ਹੋਣਾ, ਤਾਂ ਇਹ ਵੀ ਨਹੀਂ ਹੋਏ। ਉਹਨਾਂ ਕੋਲ ਤਾਂ ਫੌਜਾਂ ਸੀ, ਘੋੜੇ ਤੇ ਹਥਿਆਰ ਤੇ ਲੜਦੇ ਤੇ, ਇਹਨਾਂ ਕੋਲ ਤਾਂ ਕੁਝ ਵੀ ਨਹੀਂ, ਇਹ ਨਹੀਂ ਹੋਏ, ਪ੍ਰੈਸ਼ਰਾਈਜ਼ ਨਹੀਂ ਹੋ ਸਕਦੇ। ਖੋਪਰੀਆਂ ਲਾਹ ਲਈਆਂ, ਪ੍ਰੈਸ਼ਰਾਈਜ਼ ਨਹੀਂ ਹੋਏ। ਬੰਦ ਬੰਦ ਕਟਾ ਲਏ, ਪ੍ਰੈਸ਼ਰਾਈਜ਼ ਨਹੀਂ ਹੋਇਆ ਕੋਈ ਵੀ। ਉਹ ਅਣਡੰਡ ਪ੍ਰਭਾ
ਜੈ ਜੰਪਤ ਵੇਦ ਪੁਰਾਣ ਸਭਾ।
ਸਾਰੇ ਹੀ ਜਪਦੇ ਨੇ ਵੇਦ ਪੁਰਾਣ, ਜੈ ਜੈਕਾਰ ਕਰਦੇ ਨੇ। ਉਹ ਵੇਦ ਪੁਰਾਣ ਜਿਹੜੇ ਜਪਦੇ ਨੇ ਨਾ ਪੁਰਾਣ, ਉਹ ਸੁਣੀ ਸੁਣਾਈ ਜਪਦੇ ਨੇ, ਸੁਣੀ ਸੁਣੀ ਸੁਣਾਈ ਗੱਲ ਕਹੀ ਜਾਂਦੇ ਨੇ, ਜਪ ਰਹੇ ਨੇ ਜੋ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ,
ਜੰਪਤ ਜੈ ਜੰਪਤ ਵੇਦ ਪੁਰਾਣ ਸਭਾ।
ਉਹ ਵੀ ਜੈ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਦੇ ਵਿੱਚ ਮੰਨਦੇ ਨੇ ਉਹ ਸੁਪਰੀਮ ਹੈ। ਸੁਪਰੀਮ ਪਾਵਰ ਬਾਰੇ ਦੱਸਿਆ ਕੋਈ ਨਹੀਂ ਪੁਰਾਣਾਂ ਦੇ ਵਿੱਚ ਹੋਇਆ। ਹਾਂ, ਜੈ ਜੈਕਾਰ ਉਹ ਵੀ ਕਰ ਦਿੰਦੇ ਨੇ ਸੁਣੀ ਸੁਣਾਈ ਹੋਈ ਗੱਲ ਦੀ।
ਜੈ ਵੇਦ ਕਤੇਬ ਅਨੰਤ ਕਹੈ।
ਹਾਂ, ਜਿਹਨੇ ਵੇਦ ਔਰ ਕਤੇਬ ਨੇ ਜਿਹਨੂੰ ਅਨੰਤ ਕਿਹਾ ਵੀ ਉਹਦਾ ਅੰਤ ਕਦੇ ਨਹੀਂ ਹੈ, ਮਰਦਾ ਹੀ ਨਹੀਂ ਹੈ। ਅਨੰਤ ਦਾ ਮਤਲਬ ਮਰਦਾ ਹੀ ਨਹੀਂ ਹੈ।
ਸੁਤ ਸਿੰਧ ਅਧੋ ਮੁਖ ਤਾਪ ਤਪੈ। ਸੁਤ ਸਿੰਧ ਅਧੋ ਮੁਖ ਤਾਪ ਤਪੈ।
ਤਾਪ ਤਪੈ ਸਿੰਧ ਅਦੋ ਮੁਖ, ਸੁਤ ਸਿੰਧ ਅਦੋ ਮੁਖ
ਸੁਤ ਸਿੰਧ ਤਾਪ ਤਪੈ।
ਤਾਪ ਤਪੈ। ਜਿਹਦੀ ਤਪੱਸਿਆ ਕਰ ਰਹੇ ਨੇ ਚੰਦਰਮਾ, ਸੁਤ ਸਿੰਧ ਨੂੰ ਚੰਦਰਮੇ ਨੂੰ ਕਹਿ ਦਿੰਦੇ ਨੇ। ਇਹ ਅਸਲ ਦੇ ਵਿੱਚ ਸਿੰਧ ਸਾਗਰ ਨੂੰ ਕਹਿੰਦੇ ਨੇ, ਸਿੰਧ ਸੂਰਜ ਵੀ ਕਹਿ ਦਿੰਦੇ ਨੇ। ਜਿਹੜਾ ਸੁਖ ਸਾਗਰ ਹੈ ਨਾ, ਇਹਦਾ ਨਾਲ ਇੱਕ ਸੁਖ ਸਾਗਰ ਵੀ ਹੈ ਬ੍ਰਹਮ ਗਿਆਨ ਦਾ ਨਾਮ। ਸੁਖ ਸਾਗਰ ਕਿਹਾ ਨਾ, ਭਵ ਸਾਗਰ ਸੁਖ ਸਾਗਰ ਮੈਂ। ਇਹ ਤੋਂ ਪੈਦਾ ਕੀ ਹੁੰਦਾ? ਚਿੱਤ ਨੇ ਬਣਨਾ ਸੁਖ ਸਾਗਰ ਤਾਂ ਨਾ, ਸਤਿਗੁਰ ਨੇ ਬਣਨਾ। ਉਹਦਾ ਸੁੱਤ ਹੁੰਦਾ ਚੰਦਰਮਾ।
ਮਨ।
ਮਨ ਚੰਦਰਮਾ ਸੂਰਜ ਤੋਂ ਰੋਸ਼ਨੀ ਲੈਂਦਾ ਨਾ, ਜਿਹੜਾ ਇਹ ਤੋਂ ਰੋਸ਼ਨੀ ਲੈਣ ਵਾਲਾ ਸੁੱਤ ਹੁੰਦਾ। ਸੁੱਤ ਸਿੰਧ
ਅਧੋ ਮੁਖ ਤਾਪ ਤਪੈ।
ਅਦੋ ਮੁਖਤਾ ਹੈ। ਇਹ ਜਿਹੜੇ ਭਗਤੀ ਕਰਨ ਵਾਲੇ ਲੋਕ ਨੇ ਨਾ, ਇਮਾਨਦਾਰੀ ਨਾਲ, ਸ਼ਾਂਤਮਈ ਤਰੀਕੇ ਨਾਲ, ਇਹ ਚੰਦਰਮੇ ਦਾ ਅਵਤਾਰ ਨੇ। ਕੋਈ 14 ਕਲਾਂ, ਕੋਈ 12 ਕਲਾ ਕਹਿੰਦੇ ਨੇ ਸੰਪੂਰਨ, ਉਹ ਚੰਦਰਮੇ ਨਾਲ ਮਿਲਾਈਆਂ ਹੋਈਆਂ ਨੇ ਕਲਾ। ਜਿਹੜੇ ਲੋਕ ਸ਼ਾਂਤੀ ਨਾਲ ਭਗਤੀ ਕਰਨ ਵਾਲੇ ਨੇ, ਜੋ ਪਹੁੰਚੇ ਨਹੀਂ ਆ ਕਿਤੇ, ਉਹ ਸੰਸਾਰੀ ਨੇ ਜੋ ਜੀਵ ਸਮਝ ਰਹੇ ਨੇ, ਜਿੰਨੇ ਸਿੱਖ ਨੇ ਜਿੰਨੇ, ਇਹ ਚੰਦਰਮੇ ਦਾ ਸਰੂਪ ਹੈ। ਅਜੇ ਜਿੰਨੀ ਕਿਸੇ ਨੇ ਰੋਸ਼ਨੀ ਪ੍ਰਾਪਤ ਕਰ ਲਈ, ਓਨੀ ਉਹ ਸ਼ਾਂਤੀ ਉਹਦੇ ਅੰਦਰ ਹੈ। ਸੂਰਜ ਦੀ ਗਰਮੀ ਹੋ ਜਾਂਦੀ ਹੁੰਦੀ ਹੈ, ਸੂਰਜ ਚਾਹੇ ਸ਼ਾਮ ਨੂੰ ਹੋਵੇ ਗਰਮੀ ਹੁੰਦੀ ਉਹ ਚ। ਜਿਹੜੇ ਤਾਪ ਚ ਗਰਮੀ ਹੈ ਨਾ, ਜਿਹੜੇ ਗਿਆਨ ਚ ਗਰਮੀ ਹੈ, ਉਹ ਹੰਕਾਰ ਹੈ। ਜਿਹੜਾ ਗਿਆਨ ਠੰਡਾ ਹੈ ਉਹ ਗਿਆਨ ਸਹੀ ਹੈ। ਉਹ ਆਪਣੇ ਆਪ ਨੂੰ ਨੀਵਾਂ ਮੰਨ ਕੇ ਚੱਲ ਰਿਹਾ। ਨੀਵਾਂ ਮੰਨ ਕੇ ਚੱਲਣਾ, ਜਿਵੇਂ ਸੋ ਗੌਰਾ ਹੋਇਆ ਨਾ, ਉਹਦੇ ਨਾਲ ਸ਼ਾਂਤੀ ਮਿਲਦੀ ਹੈ। ਜਿਹੜਾ ਗਿਆਨ ਦੇ ਨਾਲ ਹੰਕਾਰ ਹੋਈ ਜਾਵੇ, ਉਹਦੇ ਨਾਲ ਹਉਮੈ ਵੱਧਦੀ ਹੈ, ਬੇਚੈਨੀ ਵੱਧਦੀ ਹੈ। ਉਹ ਕਾਲੇ ਬਗਾਨੇ ਦੀ ਹਉਮੈ ਵਧੀ ਹੋਈ ਸੀ, ਹੋਰ ਕੀ ਸੀ। ਕਹਿੰਦੇ ਜਿਹੜਾ ਗੱਲ ਵੀ ਕਰਦਾ ਤਾਂ ਗਾਲਾਂ ਕੱਢਣ ਲੱਗ ਜਾਂਦਾ ਸੀ ਉਹਨੂੰ। ਜਿਹੜਾ ਉਹਦੀ ਗੱਲ ਕੱਟਣ ਵਾਲੀ ਉਹਦੇ ਕੋਲ ਥਾਂ ਵਿਚਾਰੇ ਕੋਲ ਕੀ ਹੈ, ਕੀ ਉਹਦੇ ਕੋਲ ਕੁਛ ਨਹੀਂ। ਉਹ ਤਾਂ ਉਹਨੂੰ ਪਤਾ ਨਹੀਂ ਕਿਵੇਂ ਗਿੱਦੜ ਮੁੱਕ ਆ ਕੇ ਇੱਥੇ ਆ ਗਿਆ। ਗਿੱਦੜ ਕਹਿੰਦਾ ਮੈਨੂੰ ਆ ਕੇ ਕੀ ਆ, ਕਹਿੰਦਾ ਇਹ ਸਰਦਾਰੀ ਹੈ ਮੈਨੂੰ ਮਿਲੀ ਹੋਈ ਪਿੰਡ ਦੀ।
ਉਹਦਾ ਉਹ ਕੀਤਾ ਉਹਨੇ 12 ਸਾਲ ਕਹਿੰਦਾ ਮੈਂ ਪੜ੍ਹਦਾ, ਮੈਨੂੰ ਉਹ 12 ਸਾਲ ਤੈਨੂੰ ਕੀ ਪਤਾ ਲੱਗ ਜੂ? ਸਾਰੀ ਜ਼ਿੰਦਗੀ ਨਿਕਲ ਗਈ ਬੰਦਿਆਂ ਦੀ ਪੜ੍ਹਦਿਆਂ ਦੀ, ਪਤਾ ਨਹੀਂ ਲੱਗਿਆ ਉਹਨਾਂ ਨੂੰ ਕੁਛ ਵੀ। ਨਾਲੇ ਜਿਹੜਾ ਤੈਂ ਟੀਕਾ ਪੜ੍ਹਿਆ ਉਹ ਤਾਂ ਟੀਕਾਕਾਰ ਨੂੰ ਨਹੀਂ ਪਤਾ ਲੱਗਿਆ ਕਾਸੇ ਦਾ। ਸਾਹਿਬ ਨੂੰ ਖੁਦ ਨਹੀਂ ਪਤਾ ਕੀ ਗੱਲ ਹੈ। ਪਹਿਲੀ ਗੱਲ ਤਾਂ ਸਾਹਿਬ ਨੇ ਨਕਲੇ ਕੀਤੀ ਹੈ, ਟੀਕਾ ਕੀਤਾ ਹੀ ਨਹੀਂ। ਸਾਹਿਬ ਨੇ ਟੀਕਾ ਪੜ੍ਹ ਕੇ ਮੈਨੂੰ ਕੋਈ ਸਾਬਤ ਕਰ ਦੇਵੇ ਵੀ ਇਹਦੇ 'ਚ ਬ੍ਰਹਮ ਗਿਆਨ ਦੀ ਕੋਈ ਗੱਲ ਹੈ। ਸਭ ਦਾ ਟੀਕਾ ਹੀ ਸਾਰਾ ਹਿੰਦੂ ਮਤ ਹੈ, ਟੀਕਾ ਹੀ Gurmat ਤੋਂ ਖਿਲਾਫ ਹੈ ਸਾਰਾ ਹੀ। ਉਹ ਕਹਿੰਦਾ ਮੈਨੂੰ ਪਤਾ ਲੱਗ ਗਿਆ। ਬੜਾ ਝੂਠਾ ਸੀ, ਉਹ ਤਾਂ ਸਾਜ਼ਿਸ਼ ਸੀ, ਸਾਜ਼ਿਸ਼ ਦੇ ਅਧੀਨ ਕਰ ਰਿਹਾ ਸੀ ਉਹ ਕੁਝ ਸਭ ਕੁਝ।
ਕਈ ਕਲਪਣ ਲੋ ਤਪ ਤਾਪ ਕਰੈ,
ਕੋਈ ਕਲਪਣ ਲਓ ਤਪ ਤਾਪ ਕਰਾਂ, ਕਲਪਣ ਹੁੰਦਾ ਕੋਈ 1000 ਕਰੋੜ ਵਰਸ ਦਾ ਇੱਕ ਦਿਨ ਹੁੰਦਾ ਕਹਿੰਦੇ ਬ੍ਰਹਮਾ ਦਾ, ਉਹਨੂੰ ਕਲਪ ਕਹਿੰਦੇ ਨੇ, ਉਹਨੂੰ ਕਲਪ ਕਹਿੰਦੇ ਨੇ।
ਤਪ ਤਾਪ ਕਰੈ।
ਸ਼ਾਇਦ 240 ਹਜ਼ਾਰ ਕਰੋੜ ਹੈ ਸਾਲ ਦਾ ਇੱਕ ਦਿਨ, ਉਹਨੂੰ ਇੱਕ ਕਲਪ ਕਹਿੰਦੇ ਨੇ। ਕਈ ਕਲਪਾਂ ਦਾ ਕਹਿੰਦੇ ਤਪ ਤਾਪ ਕਰਦੇ ਰਹੇ। ਉਹ ਲਾ ਲਓ ਸਾਹਿਬ,
ਗਿਣਤੀ ਤੋਂ ਪਰੇ।
ਬ੍ਰਹਮਾ ਦੇ ਇੱਕ ਦਿਨ ਦਾ ਮਤਲਬ ਹੈ ਜਿੰਨਾ ਚਿਰ ਜ਼ਿੰਦਗੀ ਦੇ ਵਿੱਚ ਸਾਰਾ ਜਿੰਨਾ ਅਸੀਂ ਜਨਮ ਲਏ ਨੇ ਨਾ, ਜਨਮ ਜਿੰਨੇ ਜਨਮ ਲਏ ਨੇ, ਜਦੋਂ ਦੀ ਵੀ ਸ੍ਰਿਸ਼ਟੀ ਸਾਜੀ ਹੈ, ਇੱਕ ਰਾਤ ਹੈ। ਜਦੋਂ ਤੋਂ ਰਾਮ ਗਰਭ ਚ ਆਇਆ ਇਹਦੇ ਵਾਸਤੇ ਇੱਕ ਰਾਤ ਹੈ। ਇਹ ਰਾਤ ਹੈ, ਸੁੱਤਿਆਂ ਰਹਿਣ
ਬਿਹਾਣੀ।
ਹਰ ਜੀਵਨ ਰਾਤ ਚ ਲੰਘ ਜਾਂਦਾ। ਦੂਜਿਆਂ ਵਾਸਤੇ ਰਾਤ ਹੈ ਜਿਹੜੇ ਜਿਉਂਦੇ ਨੇ, ਹੈ ਤਾਂ ਰਾਤ ਹੈ ਨਾ, ਇਹ ਐ ਰਾਤ ਵਧੀ ਹੋਈ ਹੈ।
ਕਈ ਕਲਪਣ ਲੋ ਤਪ ਤਾਪ ਕਰੈ।
ਕਈ ਕਲਪਣ ਲੋ ਤਪ ਤਾਪ ਕਰਨ, ਜਿਹੜੇ ਐਤਕੀ ਨਹੀਂ ਜਾਗੇ, ਅਗਲੇ ਜੇ ਬਾਹਰ ਸ੍ਰਿਸ਼ਟੀ ਪੈਦਾ ਹੋਊ ਜਾਗਣਾ ਫਿਰ ਵੀ ਨਹੀਂ ਉਹਨਾਂ ਨੇ ਕਈਆਂ ਨੇ। ਅਸਲ 'ਚ ਕੋਈ ਜਾਗ ਪਏ ਸਹਿਜ ਅਵਸਥਾ 'ਚ ਹੋ ਗਏ, ਕੁਝ ਹੋਏ ਨਹੀਂ। ਜੇ ਸੁੰਨ ਸਮਾਧ ਲਗਾਇਆ ਜਾਂਦਾ ਸੀ ਨਾ, ਜਿਹੜਾ ਜਾਗ ਪਏ ਉਹਦੇ ਜਾਗ ਪਏ ਦੂਜਿਆਂ ਨੂੰ ਜਗਾਉਣ ਲੱਗੇ ਨੇ। ਆ ਰਚਨਾ ਤਾਂ ਰਚੀ। ਜਿਹੜੇ ਜਾਗ ਬਣਨਗੇ ਜਾਗ ਬਣਨਗੇ, ਜੇ ਫਿਰ ਸੁੰਨ ਸਮਾਧ ਹੋ ਗਏ ਫਿਰ ਅਗਾਂਹ ਨੂੰ ਸ਼ੁਰੂ ਹੋਊਗਾ ਕੰਮ। ਇਸ ਤਰੀਕੇ ਨਾਲ ਕਈ ਕਲਪਣ ਸਿਉ ਹੋਇਆ ਕਹਿੰਦੇ ਨੇ। ਕਈਆਂ ਨੇ ਜਾਗਣਾ ਹੀ ਨਹੀਂ ਹੈ, ਦੁਬਾਰਾ ਸੁੰਨ ਸਮਾਧ, ਦੁਬਾਰਾ।